ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਬਹੁਤ ਸਾਰੇ ਜ਼ਿਮੀਂਦਾਰਾਂ ਨੇ ਕਣਕ ਵੱਢ ਲਈ ਏ, ਮੰਡੀਆਂ ਦੇ ਵਿੱਚ ਸੁੱਟੀ ਏ, ਜਿਨ੍ਹਾਂ ਨੇ ਕੰਡਾ ਕਰਾਉਣਾ ਸੀ ਕੰਡਾ ਕਰਾ ਦਿੱਤਾ ਏ। ਨਾਲ ਦੀ ਨਾਲ ਇਸ ਹਫਤੇ ਦੇ ਵਿੱਚ ਜਿਹੜਾ ਨਵਾਂ ਹਫਤਾ ਚੜ੍ਹਿਆ ਏ, ਜਿਹੜੀਆਂ ਕਣਕਾਂ ਰਹਿੰਦੀਆਂ ਨੇ ਪੰਜਾਬ ਦੇ ਵਿੱਚੋਂ ਲਗਭਗ ਅੱਧਾ ਏਰੀਆ ਵੱਢਿਆ ਜਾਊਗਾ ਇਸ ਹਫਤੇ ਦੇ ਵਿੱਚ। ਬਹੁਤ ਵੱਡੇ ਪੱਧਰ ਤੇ ਕੰਬਾਈਨਾਂ ਜਿਹੜੀਆਂ ਪੰਜਾਬ ਦੀ ਕਣਕ ਨੂੰ ਸਾਂਭ ਦੇਣਗੀਆਂ। ਤੇ ਤੁਹਾਡੇ ਵਾਸਤੇ ਜਿਹੜੀਆਂ ਯਾਦ ਰੱਖਣ ਵਾਲੀਆਂ ਗੱਲਾਂ ਨੇ, ਜਿਹੜੀਆਂ ਗਲਤੀਆਂ ਹਰ ਸਾਲ ਕੁਝ ਜ਼ਿਮੀਂਦਾਰ ਕਰਦੇ ਨੇ ਤੇ ਕਿੱਲੇ ਦੇ ਵਿੱਚੋਂ ਪੱਕੀ ਕਣਕ ਦੇ ਵਿੱਚੋਂ 5-6 ਹਜ਼ਾਰ ਰੁਪਈਆ ਕਟਵਾ ਬਹਿੰਦੇ ਨੇ, ਉਹ ਗੱਲਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਨੀਆਂ ਕਿ ਮੰਡੀ ਦੇ ਵਿੱਚ ਕਣਕ ਖੜਨ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ। ਜੇਕਰ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ। ਸਭ ਤੋਂ ਪਹਿਲੇ ਨੰਬਰ ਤੇ ਜਿਹੜੇ ਨਿੱਕੇ ਪੁਆਇੰਟ ਨੇ ਕਿ ਕਾਹਲੀ ਨਾ ਕਰੋ, ਜਿਨ੍ਹਾਂ ਦੀ ਕਣਕ ਹਾਲੇ ਹਰੀ ਏ ਰੁਕ ਜਾਓ ਤੁਸੀਂ। ਜੇਕਰ ਸਿੱਲੀ ਕਣਕ ਵਢਾ ਲਈ, ਗਿੱਲੀ ਵਢਾ ਲਈ ਤਾਂ ਆੜ੍ਹਤੀ ਜਿਹੜੇ ਨੇ, ਹਾਲਾਂਕਿ ਸੱਜੀ ਬਾਂਹ ਵੀ ਹੁੰਦੇ ਆ ਕਿਸਾਨਾਂ ਦੀ, ਪਰ ਬਹੁਤੇ ਆੜ੍ਹਤੀ ਜਿਹੜੇ ਠੱਗ ਵੀ ਹੁੰਦੇ ਆ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬੜੇ ਚੰਗੇ ਆੜ੍ਹਤੀ ਵੀ ਹੁੰਦੇ ਆ, ਪਰ ਬਹੁਤਾਤ ਗਿਣਤੀ ਜਿਹੜੇ ਨੇ ਉਹ ਤਾਂ ਇੱਕ ਬਹਾਨਾ ਉਹਨਾਂ ਨੂੰ ਚਾਹੀਦਾ ਹੁੰਦਾ ਹੈ ਨਿੱਕਾ ਜਿਹਾ ਤੁਹਾਨੂੰ ਲੁੱਟਣ ਦੇ ਵਾਸਤੇ। ਉਹ ਬਹਾਨਾ ਜੇਕਰ ਉਹਨਾਂ ਨੂੰ ਤੁਸੀਂ ਦੇ ਦਿੱਤਾ ਤੇ ਉਹ ਫਿਰ ਤੁਹਾਨੂੰ ਚੰਗੀ ਰੀਝ ਦੇ ਨਾਲ ਲੁੱਟਦੇ ਨੇ। ਤੁਸੀਂ 6 ਮਹੀਨੇ ਆਪਣੀ ਕਣਕ ਦੇ ਉੱਤੇ ਕਮਾਈ ਕੀਤੀ ਏ ਤੇ ਇੱਕ ਨਿੱਕੀ ਜਿਹੀ ਗਲਤੀ ਕਰਕੇ ਤੁਸੀਂ ਉਹਨਾਂ ਨੂੰ ਕਮਾਈ ਕਰਾ ਦੇਣੀ ਏ ਆਪਣੀ ਪੱਕੀ ਫਸਲ ਦੇ ਵਿੱਚੋਂ ਵੀ। ਇਸ ਕਰਕੇ ਕਣਕਾਂ ਜਿਹੜੀਆਂ ਹਾਲੇ ਨਹੀਂ ਪੱਕੀਆਂ ਉਹਨਾਂ ਦਾ ਇੰਤਜ਼ਾਰ ਕਰੋ ਤੁਸੀਂ, 2-4 ਦਿਨਾਂ ਦੇ ਅੰਦਰ ਅੰਦਰ ਤੁਹਾਡੀਆਂ ਕਣਕਾਂ ਜਿਹੜੀਆਂ ਲਗਭਗ ਸਾਰੀਆਂ ਪੱਕ ਜਾਣਗੀਆਂ। ਕਾਹਲੀ ਬਿਲਕੁਲ ਆਪਾਂ ਨਹੀਂ ਕਰਨੀ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ ਜਿਹੜੀ ਦੂਸਰੀ ਸਭ ਤੋਂ ਵੱਡੀ ਗੱਲ ਉਹ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤੇ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੇ ਕੋਲ ਜੈਕ ਵਾਲੀਆਂ ਟਰਾਲੀਆਂ ਨੇ। ਆਪਾਂ ਕਰਦੇ ਕੀ ਆ, ਜੈਕ ਵਾਲੀ ਟਰਾਲੀ ਆਪਾਂ ਭਰਦੇ ਆ ਤੇ ਮੰਡੀ ਜਾ ਕੇ ਲਾਹ ਦਿੰਨੇ ਆ, ਤੇ ਜਦੋਂ ਆੜ੍ਹਤੀ ਦੇ ਨਾਲ ਹਿਸਾਬ ਆਪਾਂ ਕਰਦੇ ਆ ਤੇ ਫਿਰ ਉਹਨੂੰ ਪੂਰੇ ਹੀ ਪੈਸੇ ਦੇ ਦਿੰਨੇ ਆ। ਜਿਹੜੀ ਤੁਹਾਡੀ ਲਵਾਈ ਦੇ ਪੈਸੇ ਨੇ ਉਹ ਤੁਹਾਡਾ ਖਾ ਜਾਂਦਾ ਹੈ ਆੜ੍ਹਤੀ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਭੋਲਿਓ। ਜੇਕਰ ਤੁਹਾਡੇ ਕੋਲ ਜੈਕ ਵਾਲਾ ਟਰਾਲਾ ਹੈਗਾ ਏ ਜਾਂ ਟਰਾਲੀ ਹੈਗੀ ਏ, ਉਹਦੇ ਨਾਲ ਤੁਸੀਂ ਕਣਕ ਲਾਹੁੰਦੇ ਹੋ, ਲੇਬਰ ਨੂੰ ਨਹੀਂ ਲਾਹੁਣੀ ਪੈਂਦੀ, ਤਾਂ 1 ਰੁਪਈਆ 38 ਪੈਸੇ, ਧਿਆਨ ਨਾਲ ਸੁਣ ਲਿਓ ਜੇ, 1 ਰੁਪਈਆ 38 ਪੈਸੇ ਤੁਹਾਡੀ ਲਵਾਈ ਬਣਦੀ ਏ ਇਕੱਲੀ, ਉਹ ਨਾ ਕਟਾਇਆ ਕਰੋ। ਜਦੋਂ ਹਿਸਾਬ ਕਰਨਾ ਹੈ ਆੜ੍ਹਤੀ ਦੇ ਨਾਲ ਤੇ ਉਹ ਜਿਹੜਾ 1 ਰੁਪਈਆ 38 ਪੈਸੇ ਨੇ ਉਹਨਾਂ ਨੂੰ ਨਜਾਇਜ਼ ਹੀ ਨਾ ਛੱਡ ਦਿਆ ਕਰੋ, ਤੁਹਾਡੀ ਮਿਹਨਤ ਦੀ ਕਮਾਈ ਆ। ਜੇਕਰ ਇੱਕ ਬੋਰੀ ਦੇ ਪਿੱਛੋਂ 1 ਰੁਪਈਆ 38 ਪੈਸੇ ਤੁਹਾਡੇ ਬਚਦੇ ਨੇ, ਜੈਕ ਵਾਲੀ ਟਰਾਲੀ ਹੈਗੀ ਏ, ਤਾਂ ਜ਼ਰੂਰ ਬਚਾਇਆ ਕਰੋ। ਦੂਸਰੇ ਨੰਬਰ ਤੇ ਮੰਡੀ ਦੇ ਵਿੱਚ ਕਣਕ ਜੇ ਸੁੱਟ ਕੇ ਆ ਜਾਂਦੇ ਜੇ ਤਾਂ ਇਹ ਬਹੁਤ ਵੱਡੀ ਤੁਹਾਡੀ ਗਲਤੀ ਆ। ਮੰਡੀ ਦੇ ਵਿੱਚ ਕਣਕ ਵੇਚਣ ਜਾਇਆ ਕਰੋ ਤੇ ਜਿੰਨਾ ਚਿਰ ਵਿਕਦੀ ਨਹੀਂ ਗੀ ਓਨਾ ਚਿਰ ਆਪਾਂ ਉਹਦੀ ਰਾਖੀ ਜਿਹੜੀ ਆ ਆਪ ਕਰਿਆ ਕਰੀਏ। ਉੱਥੇ ਜਿੰਨੇ ਵੀ ਬੈਠੇ ਨੇ, ਜੋ ਵੀ ਇਹ ਕੋਈ ਲੇਬਰ ਹੈ, ਕੁਛ ਵੀ ਇਹ, ਉਹ ਇੱਕ ਉਹਨਾਂ ਨੂੰ ਮੌਕਾ ਚਾਹੀਦਾ ਹੈ। ਜੇਕਰ ਤੁਸੀਂ ਉਹਨਾਂ ਨੂੰ ਉਹ ਮੌਕਾ ਦਿੰਦੇ ਜੇ ਤਾਂ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਆਪਾਂ ਕਣਕ ਸੁੱਟਣ ਜਾਂਦੇ ਹਾਂ, ਆਪਾਂ ਅਸਲ ਦੇ ਵਿੱਚ ਕਿਸਾਨ ਨਹੀਂ ਗੇ, ਸਿਰਫ ਜ਼ਿਮੀਂਦਾਰ ਹਾਂ। ਇਕੱਲੇ ਜ਼ਮੀਨਦਾਰ ਨਾ ਬਣੀਏ, ਆਪਾਂ ਇੱਕ ਕਿਸਾਨ ਬਣੀਏ ਤੇ ਇਹ ਜਿਹੜੇ ਪੈਸੇ ਆਪਾਂ ਗਵਾਉਂਦੇ ਹਾਂ ਹਰ ਸਾਲ ਉਹਨਾਂ ਨੂੰ ਗਵਾਉਣੇ ਛੱਡੀਏ। ਜੇ ਫਾਰਮ ਜੇਕਰ ਨਹੀਂ ਲੈਂਦੇ ਤਾਂ ਜ਼ਰੂਰ ਲਿਆ ਕਰੋ ਆਪਣੇ ਆੜ੍ਹਤੀ ਦੇ ਕੋਲੋਂ। ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।